ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਅਸੀਂ ਚੱਲੇ ਜੀ ਵਿਆਹ ਪਿੰਡ ਗ਼ਾਲਿਬ। ਤੇ ਜਿੰਮਾ ਅੱਜ ਰਹੂਗਾ ਘਰੇ, ਪਹਿਲਾਂ ਜਿੰਮੇ ਤਿਆਰੀ ਸੀਗੀ।
ਤੇ ਜਿੰਮਾ ਦੇਖੋ ਜੀ ਕਿਵੇਂ
ਅਸੀਂ ਜਿੰਮਾ ਰਹੂਗਾ ਘਰੇ, ਗਰਮੀ ਅੱਜ। ਹੁਣ ਇਹਨੂੰ ਆਏ ਇਹਦੀ ਚਾਦਰ ਰੱਖਤੀ ਸੀ ਨਾ ਵੀ ਮੈਨੂੰ ਲੈ ਕੇ ਜਾਣ ਛੇਤੀ ਛੇਤੀ।
ਹੁਣ ਦੇਖੋ ਜੀ ਜਦੋਂ ਮਾੜੀ।
ਲਓ ਜੀ, ਅਸੀਂ ਲੱਗੇ ਤੁਰਨ।
ਆ ਗਈ।
ਠੀਕ ਹੈ। ਨਾ ਨਾ ਹਰਜੋਤ, ਤੂੰ ਚਾਦਰ ਨਾ ਇਹਦੀ ਉਹ ਕਰ।
ਓਏ ਓਏ, ਛੱਡ।
ਰੱਖ ਦੇ ਬਸ, ਵਿਛਾ ਦੇ ਤੂੰ ਉੱਤੇ। ਲਓ ਜੀ।
ਪਾਟੂ ਫਿਰਦੀ।
ਨਹੀਂ, ਛੱਡ ਦੇ ਉੱਤੇ, ਆਪੇ ਆਪੇ ਹਟ ਛੱਡ ਦੇ। ਚੱਲ ਉੱਤੇ ਵਿਛਾ ਦੇ। ਇਹ ਆਈਂ ਵੀ ਮੈਂ ਰੱਖ ਕੇ ਆਵਾਂ ਵਿੱਚ ਗੱਡੀ 'ਚ, ਗੱਡੀ 'ਚੋਂ ਕੱਢੀ ਆ, ਪਹਿਲਾਂ ਦੀ ਰੱਖਤੀ ਸੀ ਗੱਡੀ 'ਚ।
ਫਿਰ ਕੈਂਸਲ ਹੋ ਗਿਆ ਜਿੰਮੀ ਦਾ ਨਾਲ ਜਾਣਾ।
ਹਾਂ, ਹੁਣ ਤਾਂ ਹੀ ਤਾਂ ਹੋਊਗੀ। ਬਸ ਇਹਨੇ ਬਹਿ ਜਾਣਾ। ਚਲ ਦੇਖੋ ਕੀ ਹਾਲ ਕਰਦੀ ਹੈ, ਚਾਦਰ ਖਿੱਚਦੀ ਵੀ ਗੱਡੀ 'ਚ ਰੱਖ।
ਇੱਥੇ ਆਪਾਂ ਕੱਲ੍ਹ ਨੂੰ ਚੱਲਾਂਗੇ।
ਅੱਜ ਜਿੰਮਾ ਹੈ ਨਹੀਂ ਸਾਡੇ ਨਾਲ ਵਿਚਾਰਾ। ਜਿੰਮਾ ਦਾ ਇਹ ਮਸਾਂ ਛੱਡ ਕੇ ਆਈ ਆ, ਉਹ ਤਾਂ ਗੱਡੀ 'ਚ ਚੜ੍ਹਨ ਨੂੰ ਤਿਆਰ ਆ, ਮਗਰ ਮਗਰ ਭੱਜੀ ਫਿਰੇ ਵਿਚਾਰੀ। ਆਦਤ ਪੈ ਗਈ ਤੁਹਾਨੂੰ ਜਾਣ ਦੀ ਨਾਲ। ਲਓ ਜੀ। ਸਾਡਾ ਤਾਂ ਵਿਆਹ ਭੱਜੇ ਜਾਣਾ, ਭੱਜੇ ਆਉਣਾ ਆਹ ਵਿਆਹ ਸਾਡਾ। ਲਓ ਜੀ, ਆਪਾਂ ਆ ਗਏ ਕਿਤੇ ਮੰਡੀ ਕਲਾਂ। ਆਪਾਂ ਗਾਲ ਵੀ ਜਾਣਾ ਨਾ ਪਹਿਲਾਂ ਨਾ। ਜਲਦੀ ਹੈ। ਤਪੇ ਤੇ ਇੱਥੇ ਆ ਫਾਟਕ ਹਨਾ? ਉਹ ਤਾਂ ਸਾਰਾ ਪੰਜਾਬ 'ਚ ਫਾਟਕ ਆ। ਲੋੜ ਨਹੀਂ ਪੈਂਦੀ ਕਲੋਜ਼ ਕਰਨ ਦੀ। ਅਜੇ ਤਾਂ ਮੈਨੂੰ ਤਾਂ ਲੱਗਦਾ ਹੋਣੀ ਹੋਣੀ ਜਿਹੜਾ ਅਜੇ ਉਹ ਖੋਲ੍ਹ ਨਹੀਂ ਰਿਹਾ ਹਨਾ। 2 ਮਿੰਟ ਬਾਅਦ ਗੇਟ ਖੁੱਲ੍ਹੇਗਾ। ਚੱਲ ਖੋਲ੍ਹ ਦੇ ਭਰਾਵਾ, 2 ਮਿੰਟ, 4 ਮਿੰਟ। ਇਹ ਹੈਗਾ ਚੂੜ ਚੱਕ ਵਾਲਾ ਹਨਾ, ਜ਼ਿਲ੍ਹਾ ਮੋਗਾ, ਲੁਧਿਆਣਾ ਕਿ ਲੁਧਿਆਣਾ?
ਚੂੜ ਚੱਕ।
ਮੋਗਾ ਨਹੀਂ, ਲੁਧਿਆਣੇ 'ਚ ਹੈ। ਢੁੱਡੀਕੇ ਲੁਧਿਆਣੇ 'ਚ ਹੈ।
ਨਹੀਂ।
ਨਹੀਂ, ਢੁੱਡੀਕੇ ਮੋਗੇ 'ਚ ਹੈ।
ਇਹ ਵੀ
ਇਹ ਵੀ ਮੋਗੇ 'ਚ ਹੀ ਹੋਊਗਾ ਫਿਰ। ਖੋਲ੍ਹ ਦੇ ਭਰਾਵਾ। ਇਹ ਵੀ ਉਦੋਂ ਖੋਲ੍ਹਦੇ ਜਦੋਂ ਰਸ਼ ਜ਼ਿਆਦਾ ਹੋ ਜਾਂਦਾ ਨਾ। ਚਾਰ ਕਿਆ ਖੁੱਲ੍ਹ ਗਏ ਬਈ। ਸਾਰੇ ਪੰਜਾਬ ਚੋਂ ਇੱਕ ਤਪੇ ਤੇ ਇੱਕ ਚੂੜ ਚੱਕ ਜ਼ਿਲ੍ਹਾ ਮੋਗਾ ਤੇ ਇੱਕ ਜ਼ਿਲ੍ਹਾ ਬਠਿੰਡਾ, ਬਾਕੀ ਸਾਰੇ ਫਾਟਕ ਉੱਪਰ ਦੀ ਪੁਲ ਬਣ ਗਏ।
ਇੱਕ ਮਿੰਟ ਜੀ, ਇੱਧਰ ਸਾਹਮਣੇ ਦੇਖੋ।
ਹਾਂਜੀ, ਅੰਦਰ ਨੂੰ ਆਇਓ।
ਆਂਟੀ, ਪਿੱਛੇ ਕਰ ਲਓ ਪਲੇਟ।
ਹਾਂਜੀ, ਆਇਓ ਭਾਈ। ਹਾਂਜੀ।
ਠੀਕ ਹੈ ਜੀ, ਇੱਧਰ ਵੀ ਕਰਵਾ ਦੇ।
ਇੱਧਰ।
ਸੇਹਰਾ ਬੰਨ੍ਹਾਈ ਤੇ ਭਾਬੀ ਸੁਰਮਾ ਪਾਉਂਦੀ ਆ। ਪਹਿਲਾਂ ਭੈਣਾਂ ਨੇ ਸਿਹਰਾ ਬੰਨ੍ਹਦੀਆਂ ਸਾਡੇ, ਫਿਰ ਭਾਬੀ ਸੁਰਮਾ ਪਾ ਰਹੀ।
ਉਹ ਜਾ ਪਾ। ਹਾਂਜੀ।
ਗੀਤ ਗੂਤ ਗਾ ਲਓ, ਸੁਣੀਆਂ ਜੀਆਂ ਜਾਂਦੀਆਂ। ਆਪਣਾ ਉਹ ਆ। ਸਾਡੇ ਚਾਚੀ ਆ ਬਈ, ਜਿਨ੍ਹਾਂ ਦੇ ਬੇਟੇ ਦੀ ਮੈਰਿਜ ਆ। ਚਾਚੀ, YouTube ਤੇ ਪਾਉਣੀ ਆ ਮੈਂ। ਲਓ ਜੀ, ਹੁਣ ਅਸੀਂ ਚੱਲੇ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਫੇਰ ਬਰਾਤ ਤੁਰਨੀ ਆ। ਦੇਖ ਲਓ ਇੱਧਰ ਕੰਮ ਪਿੰਡ ਵਾਲਿਆਂ ਦੇ 12 ਵੱਜ ਗਏ। ਮੋਗਾ ਇੱਥੇ ਇੱਕ ਤਾਂ ਸਿੱਧੀ ਅੰਮ੍ਰਿਤਸਰ ਨੂੰ ਜਾਂਦੀ ਆ, ਇੱਕ ਉਹ ਕਹਿੰਦਾ ਵੀ ਜੀਰਾ ਝੱਤਰਾ ਰੋਡ। ਸਿੱਧੀ ਇੱਕ ਤਾਂ ਅੰਮ੍ਰਿਤਸਰ ਨੂੰ ਜਾਂਦੀ, ਅੰਮ੍ਰਿਤਸਰ ਨੂੰ ਸਿੱਧੀ ਨਹੀਂ ਜਾਣਾ, ਜੀਰਾ ਝੱਤਰਾ ਰੋਡ। ਆਪਦੇ ਸ਼ਹਿਰ ਦਾ ਤਾਂ ਮੈਨੂੰ ਤਾਂ ਵੀ ਨਹੀਂ ਪਤਾ, ਮੈਂ ਹੁਣ ਫਿਰ ਬਦਲ ਗਿਆ ਨਾ, ਇਹ ਵੀ ਫਰਕ ਹੈ। ਲਓ ਜੀ, ਆਹ ਅੰਮ੍ਰਿਤਸਰ ਰੋਡ ਹੈ। ਅੱਛਾ ਲਓ ਜੀ, ਮੋਗਾ। ਇੱਧਰ ਤਾਂ ਬਹੁਤ ਨੇੜੇ ਆ ਨਾ। ਇੱਧਰ ਤਾਂ ਬਹੁਤ ਨੇੜੇ ਪੈ ਗਿਆ।
ਉਹ ਤਾਂ ਉੱਧਰ ਦੀ ਤਾਂ ਹਜੇ ਪਿੰਡਾਂ 'ਚ ਤੁਰੇ ਫਿਰਦੇ ਹੋਣਗੇ।
ਖੱਜਲ ਖੱਜਲ ਖੁਆਰੀ ਹੋਣੀ ਸੀ। ਹਾਂ, ਇਹ ਵਾਟ ਵੀ ਵੱਧ ਹੋਵੇ, ਸੜਕ ਵਧੀਆ ਹੋਵੇ, ਇਹ ਵੀ ਫਰਕ ਹੈ ਨਾ। ਹੁਣ ਸੜਕ ਵੀ ਇੱਧਰ ਵਧੀਆ ਰੋਡ ਹੈ।
ਧਰਮਪਾਲ ਸਿੰਘ, ਧਰਮਪਾਲ ਸਿੰਘ, ਸੋ ਉਹਨਾਂ ਦੇ ਪਿਤਾ ਦਰਸ਼ਨ ਸਿੰਘ ਇਹ ਸ਼ਾਮਲ ਹੋਣ।
ਧਰਨ ਸੁਆਨੀ ਖੜ ਰਤਨ ਚੜਾਹੀ। ਆਗਤ ਮਨ ਰੂਪਾ। ਸਭੇ ਕਾਜ ਸੁਹੇਲੜੇ ਕੀਏ। ਗੁਰ ਨਾਨਕ ਸਤਿਗੁਰ ਤੁਠਾ।
ਬੱਲੇ ਤੈਂ ਲਾਗੀ, ਬੱਲੇ ਤੈਂ ਲਾਗੀ, ਬੱਲੇ ਤੈਂ ਲਾਗੀ। ਉਸਤਤ ਨਿੰਦਾ ਨਾਨਕ ਜੀ ਮੈਂ ਸਭ ਵਜਾਈ ਛੋੜਿਆ, ਹਰ ਕਿਛ ਤਿਆਗੀ। ਹਉ ਬੇਸਾਖ ਕੁੜਾਵੇ ਡਿਠੇ ਤੋ ਬੱਲੇ ਤੈਂ ਲਾਗੀ, ਬੱਲੇ ਤੈਂ ਲਾਗੀ, ਬੱਲੇ ਤੈਂ ਲਾਗੀ। ਸੋ ਜੀ ਲਾਵਾਂ ਦਾ ਪਾਠ ਸ਼ੁਰੂ ਹੋਏਗਾ। ਸੋ ਮੱਥਾ ਟੇਕ ਕੇ ਮੂਵੀ ਵਾਲੇ ਵੀਰਿਆਂ ਦੀ ਪਾਸੇ ਦੀ ਮਹਾਰਾਜ ਨੂੰ ਸੱਜੇ ਹੱਥ ਰੱਖਦਿਆਂ ਪਰਕਰਮਾ ਕਰਨੀ ਹੈ। ਬਾਬਾ ਜੀ ਪਾਠ ਕਰਨਗੇ ਔਰ ਪਰਕਰਮਿਆਂ ਦੇ ਨਾਲ ਪਾਠ ਸੁਣਨਾ ਹੈ ਤੇ ਬੈਠ ਕੇ ਵਾਹਿਗੁਰੂ ਪਰਕਰਮਿਆਂ ਦੇ ਨਾਲ ਕੀਰਤਨ ਸੁਣਨਾ ਹੈ ਨਾਮ ਦਾ, ਬੈਠ ਕੇ ਪਾਠ ਭਾਈ ਸੁਣਨਾ ਹੈ। ਜਦੋਂ ਬਾਬਾ ਜੀ ਮਹਾਰਾਜ ਤੇਰੇ ਮਾਲਾ ਸੋਭਤ ਕਰ ਦੇਣ, ਮੱਥਾ ਟੇਕ ਕੇ ਉੱਠ ਕੇ ਪਰਕਰਮਾ ਕਰਨੀ ਹੈ। ਸੋ ਲਾਵਾਂ ਦਾ ਪਾਠ ਸ਼ੁਰੂ ਹੁੰਦਾ ਹੈ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਹਰ ਮਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ।
ਸਤਿਗੁਰ ਗੁਰ ਪੂਰਾ ਰਾਧੋ, ਸਭ ਕਿਲਵਿਖ ਪਾਪ ਗਵਾਇਆ। ਸਹਿਜ ਅਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ।
ਵਾਹਿਗੁਰੂ ਜੀ। ਸੋਹੀ ਮਹੱਲਾ ਚੌਥਾ। ਔਰ ਪਹਿਲੜੀ ਲਾਵ ਪਰਵਿਰਤੀ, ਕਰਮ ਦ੍ਰਿੜਾਇਆ ਬਲ ਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾ ਬਲ ਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਓ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਲ ਸਮ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ। ਵਾਹਿਗੁਰੂ ਜੀ। ਸਤਿਗੁਰ ਪੁਰਖ ਮਿਲਾਇਆ ਬਲ ਰਾਮ ਜੀਓ। ਨਿਰਭਉ ਪੈਵਾਨ ਹੋਏ ਹਉਮੈ, ਮੈਲ ਗਵਾਇਆ ਬਲ ਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਜ਼ੂਰੇ। ਹਰ ਆਤਮ ਰਾਮ ਬਸਾਰਿਆ ਸੁਆਮੀ, ਸਰਬ ਰਹਾ ਭਰਪੂਰੇ। ਅੰਤਰ ਬਾਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਲਾਈ, ਅਨਹਦ ਸ਼ਬਦ ਜਾਏ।
ਚੁੰਨੀ ਸਹੀ ਕਰਨ ਵਾਲੀ ਆ, ਚੁੰਨੀ ਸਹੀ ਕਰਨ ਵਾਲੀ ਇੱਕ ਸਾਈਡ ਤੋਂ ਜਮਾਂ ਹੀ।
ਸਤਨਾਮ। ਹਰ ਤੀਜੜੀ ਲਾਵ ਮਨ ਚਾਉ ਭਇਆ, ਬੈਰਾਗੀ ਬਲ ਰਾਮ ਜੀਓ। ਸੰਤ ਜਨਾ ਹਰ ਮਿਲ ਹਰ ਪਾਇਆ ਵਡ ਭਾਗੀ ਬਲ ਰਾਮ ਜੀਓ। ਮੇਰਾ ਮਨ ਹਰ ਪਾਇਆ ਹਰ ਗੁਣ ਗਾਵੇ ਹਰ ਉਪਜੈ ਮਨ ਬੈਰਾਗ ਜੀਓ। ਉਪਜੈ ਮਨ ਬੈਰਾਗ ਜੀਓ। ਸਤਿਨਾਮ ਜੀ ਵਾਹਿਗੁਰੂ ਜੀ। ਹਰ ਚੌਥੜੀ ਲਾਭ ਮਨ ਸਹਿਜ ਪਿਆ, ਹਰ ਪਾਇਆ ਬਲ ਰਾਮ ਜੀਓ। ਗੁਰੂ ਨਾਨਕ ਮਿਲਿਆ ਹਰ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲ ਰਾਮ ਜੀਓ। ਹਰ ਮੀਠਾ ਲਾਇਆ ਵੇ ਪ੍ਰਭ ਪਾਇਆ। ਹਰ ਚਰਨ ਹਰ ਲਵ ਲਾਏ, ਮਨ ਚਿੰਤਿਆ ਫਲ ਪਾਇਆ। ਸੋਮਿ ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਲ ਹਿਰਦੈ ਤਨ ਹਿਰਦੈ ਨਾਮ ਵਗਾਸੀ। ਜਨ ਨਾਨਕ ਬੋਲੇ ਚੌਥੀ ਲਾਵੇ ਹਰ ਗਾਇਆ ਪ੍ਰਭ ਅਬਿਨਾਸੀ। ਹਰ ਪ੍ਰਭ ਠਾਕੁਰ ਕਾਲ ਹਿਰਦੈ ਤਨ ਹਿਰਦੈ ਨਾਮ ਵਗਾਸੀ। ਜਨ ਨਾਨਕ ਬੋਲੇ ਚੌਥੀ ਲਾਇ ਹਰ ਪਾਇਆ ਪ੍ਰਭ ਅਬਿਨਾਸੀ।
ਅਸੀਂ ਆ ਗਏ ਸੀ ਵਿਆਹ ਤੋਂ। ਅਸੀਂ ਹੁਣੇ ਆਏ 15-20 ਮਿੰਟ ਆ ਕੇ ਫਿਰ ਮੈਂ ਜਿੰਮੀ ਨੂੰ ਮੈਂ ਖਵਾਇਆ ਪਿਆਇਆ ਅਤੇ ਪਾਣੀ ਪਿਆਇਆ, ਇਹਨੂੰ ਗੇੜਾ ਦਵਾਇਆ ਅਤੇ ਹੁਣ ਬਸ ਰੋਟੀ ਪਾਣੀ ਅਸੀਂ ਇੱਥੋਂ ਲੇਟ ਹੀ ਖਾ ਕੇ ਤੁਰੇ ਸੀ ਅਤੇ ਹੁਣ ਬਸ ਦੁੱਧ ਪੀਣਗੇ ਸਰਦਾਰ ਜੀ ਅਤੇ ਜਾਗ ਲਾਉਂਗੇ ਅਤੇ ਚਲੋ ਬਸ ਅਸੀਂ ਪੈਣਾ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ ਜੀ।